ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਭ ਵਧੀਆ ਹੀ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ ਜੀ। ਤੇ ਬਾਕੀ ਆਪਣੇ ਯੂਟਿਊਬ ਚੈਨਲ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੀ ਨਿਊ ਵੀਡੀਓ ਦੇ ਵਿੱਚ। ਤੇ ਬਾਕੀ ਹੋਰ ਜੀ, ਆਪਾਂ ਅੱਜ ਜੀ ਗੱਲ ਕਰਦੇ ਆਂ ਵੀ ਆਪਾਂ ਬੁਟੀਕ ਦਾ ਕੰਮ ਸ਼ੁਰੂ ਕੀਤਾ ਸੀ, ਇਸੇ ਕਰਕੇ ਨਾਲ ਆਪਾਂ ਫਿਰ ਯੂਟਿਊਬ ਚੈਨਲ ਸਟਾਰਟ ਕੀਤਾ ਸੀ। ਜਾਣੀ ਕਿ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਹੋਊਗਾ ਵੀ ਆਪਾਂ ਅੱਜ ਦੱਸਦੇ ਆਂ ਵੀ ਆਪਾਂ ਯੂਟਿਊਬ ਚੈਨਲ ਸਟਾਰਟ ਕਿਉਂ ਕੀਤਾ ਸੀਗਾ। ਆਪਾਂ ਇਸ ਕਰਕੇ ਯੂਟਿਊਬ ਚੈਨਲ ਸਟਾਰਟ ਕੀਤਾ ਸੀਗਾ ਵੀ ਬੁਟੀਕ ਦਾ ਕੰਮ ਆ, ਵੀ ਆਪਾਂ ਬੁਟੀਕ ਦੀਆਂ ਵੀਡੀਓਜ਼ ਪਾਇਆ ਕਰਾਂਗੇ। ਪਰ ਬੁਟੀਕ ਤੇ ਰੈਗੂਲਰ ਨਾ ਆਉਣੇ, ਕਿਉਂ ਕਰਕੇ ਘਰੇ ਫਿਰ ਕੰਮ ਕਾਰ ਤੁਹਾਨੂੰ ਪਤਾ ਹੀ, ਆਪਣੀਆਂ ਪਿਛਲੀਆਂ ਵੀਡੀਓਜ਼ ਤੁਸੀਂ ਦੇਖਿਆ ਹੋਊਗਾ ਵੀ ਘਰ ਦਾ ਮਾਹੌਲ ਸਹੀ ਨਾ ਹੋਣ ਕਰਕੇ ਆਪਣੇ ਤੋਂ ਬੁਟੀਕ ਤੇ ਨਹੀਂ ਆਇਆ ਜਾਂਦਾ ਸੀ ਰੈਗੂਲਰ। ਇਸੇ ਕਰਕੇ ਫਿਰ ਆਪਾਂ ਘਰ ਦੇ ਡੇਲੀ ਵਲੌਗ ਪਾਉਣੇ ਸ਼ੁਰੂ ਕਰਤੇ, ਵਿੱਚ ਹੀ ਕੁਕਿੰਗ ਵਗੈਰਾ ਦਾ ਜਾਂ ਦੀ ਮਿਕਸ ਆਪਾਂ ਸਾਰੇ ਵਲੌਗ ਪਾਈ ਜਾਂਦੇ ਰਹਿੰਦੇ ਸੀਗੇ, ਡੇਲੀ ਰੂਟੀਨ ਦਾ, ਘਰ 'ਚ ਜਿੱਦਾਂ ਆਪਾਂ ਕੁਕਿੰਗ ਕਰਦੇ ਆ ਉਹਦਾ। ਜਿੱਦਣ ਬੁਟੀਕ ਤੇ ਆ ਜਾਂਦੇ ਸੀ ਉਦਣ ਬੁਟੀਕ ਦਾ ਵਲੌਗ ਪਾਇਆ ਜਾਂਦਾ ਸੀਗਾ। ਜਾਣੀ ਮੇਨ ਆਪਾਂ ਮਕਸਦ ਸੀਗਾ ਵੀ ਬੁਟੀਕ ਦੀਆਂ ਵੀਡੀਓਜ਼ ਪਾਇਆ ਕਰਾਂਗੇ, ਇਸੇ ਕਰਕੇ ਆਪਾਂ ਯੂਟਿਊਬ ਚੈਨਲ ਸਟਾਰਟ ਕੀਤਾ ਸੀਗਾ। ਤੇ ਬਾਕੀ ਫੇਰ ਕਹਿੰਦੇ ਹੁੰਦੇ ਵੀ ਸੋਚ ਕੇ ਆਪਾਂ ਕੁਝ ਹੋਰ ਚੱਲਦੇ ਆ ਹਨਾ, ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਵਾ ਹੁੰਦਾ ਉਹੀ ਆ। ਤੇ ਫੇਰ ਆਪਾਂ ਇਸੇ ਕਰਕੇ ਚੈਨਲ ਆਪਾਂ ਨਾ ਸਟਾਰਟ ਰੱਖਿਆ ਵੀ ਚੈਨਲ ਕਾਹਤੋਂ ਹਨਾ ਆਪਾਂ ਬੰਦ ਕਰਨਾ ਵਾ, ਵੀ ਚਲੋ ਆਪਾਂ ਵੀਡੀਓਜ਼ ਕੋਈ ਵੀ ਇੱਦਾਂ ਦੀਆਂ ਘਰ ਦੀਆਂ ਘਰੇਲੂ ਆਪਣੀਆਂ ਡੇਲੀ ਬਲੌਗ ਦੀਆਂ ਪਾਈ ਜਾਂਦੇ ਸੀਗੇ, ਵੀ ਚਲੋ ਆਪਣਾ ਚੈਨਲ ਵਧੀਆ ਹਨਾ ਗਰੋ ਕਰੀ ਜਾਂਦਾ ਵਾ। ਤੇ ਬਾਕੀ ਆਪਾਂ ਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜੀ, ਵੱਧ ਤੋਂ ਵੱਧ ਸਪੋਰਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਹੁਣ ਦੇਖਾਂਗੇ ਆਪਾਂ ਅੱਗੇ ਬੁਟੀਕ ਦੀਆਂ ਵੀਡੀਓਜ਼ ਪਾਇਆ ਕਰਾਂਗੇ, ਕੱਪੜੇ ਦੀਆਂ ਪਾਇਆ ਕਰਾਂਗੇ ਤੇ ਆਨਲਾਈਨ ਆਪਾਂ ਕੱਪੜੇ ਦੀਆਂ ਜਿੱਦਾਂ ਆਰਡਰ ਵਗੈਰਾ ਆਇਆ ਕਰਨਗੇ ਆਪਾਂ ਉੱਦਾਂ ਭੇਜਿਆ ਕਰਾਂਗੇ ਸਭ ਨੂੰ। ਤੇ ਨੈਕਸਟ ਆਪਣਾ ਹੁਣ ਇਹ ਪਲਾਨ ਆ ਵੀ ਕੰਮ ਜਾਰੀ ਰੱਖਾਂਗੇ ਆਪਾਂ ਬੁਟੀਕ ਦਾ ਵੀ, ਜਿਹੜਾ ਸੁਪਨੇ ਜਿਹੇ ਨਾਲ ਆਪਾਂ ਚੱਲੇ ਸੀਗੇ ਉਹ ਵੀ ਆਪਾਂ ਪੂਰਾ ਕਰਾਂਗੇ। ਬੁਟੀਕ ਦੀਆਂ ਵੀਡੀਓਜ਼ ਵੀ ਵੱਧ ਤੋਂ ਵੱਧ ਆਪਣੇ ਚੈਨਲ ਤੇ ਆਇਆ ਕਰਨਗੀਆਂ, ਯੂਟਿਊਬ ਚੈਨਲ ਤੇ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਤੇ ਵੀ ਆਪਾਂ ਕਿੱਦਾਂ ਕਿੱਦਾਂ ਦੀਆਂ ਵੀਡੀਓ ਹਨਾ ਅੱਗੇ ਹੁਣ ਕੰਟੈਕਟ ਕਿਹੜੇ ਤੇ ਆਪਾਂ ਕੰਟੈਂਟ ਤੇ ਲੈ ਕੇ ਆਈਏ ਵੀਡੀਓਜ਼। ਤੇ ਬਾਕੀ ਆਪਾਂ ਅੱਜ ਬੁਟੀਕ ਤੇ ਬੈਠ ਕੇ ਇਸੇ ਕਰਕੇ ਇਹ ਗੱਲ ਆਪਾਂ ਸਾਂਝੀ ਕੀਤੀ ਆ ਵੀ ਆਪਾਂ ਯੂਟਿਊਬ ਚੈਨਲ ਕਿਉਂ ਸਟਾਰਟ ਕੀਤਾ ਸੀਗਾ। ਹੋਰ ਤਾਂ ਕੋਈ ਮਕਸਦ ਨਹੀਂ, ਕਿਉਂਕਿ ਘਰੇਲੂ ਘਰੇ ਤਾਂ ਇੰਨੀਆਂ ਵੀਡੀਓਜ਼ ਕੋਈ ਵੀ ਯੂਟਿਊਬ ਦੀ ਹਨਾ ਨਹੀਂ ਇੰਨੀ ਬਣਦੀ ਗੀ ਕਿ ਬੰਦਾ ਸਾਰਾ ਦਿਨ ਹਨਾ ਕੀ ਗੱਲਬਾਤ ਸੁਣਾਵੇ। ਚਲੋ ਕੰਮ ਕਾਰ ਕਰਦੇ ਹਨਾ ਵਿੱਚ ਦੀ ਵੀਡੀਓ ਬਣਾ ਲਈਦੀ ਆ ਥੋੜ੍ਹੀ ਪੰਜ ਸੱਤ ਮਿੰਟ ਦੀ, ਦਸ ਮਿੰਟ ਦੀ, ਜਿੰਨੀ ਕੁ ਵੀ ਕੋ ਆਪਣੇ ਤੋਂ ਹਨਾ ਹੁਣ ਬਣਦੀ ਆ ਆਪਾਂ ਉਨੀ ਕੁ ਬਣਾ ਲਈਦੀ ਆ। ਤੇ ਅੱਗੇ ਬੁਟੀਕ ਤੇ ਆਉਂਦੇ ਸੀਗੇ, ਡੇਲੀ ਵਲੋਗ ਵਧੀਆ ਬਣ ਜਾਂਦਾ ਸੀ, ਘਰੋਂ ਤੁਰਦੇ ਸੀਗੇ, ਜਿੱਦਾਂ Grewal ਸਾਹਿਬ ਵੀ ਉਦੋਂ ਘਰੇ ਹੁੰਦੇ ਸੀਗੇ।
ਫਿਰ ਗੱਡੀ ਤੇ ਆਉਂਦੇ ਸੀਗੇ, ਕਿਤੇ ਖਾ ਪੀ ਲੈਂਦੇ ਸੀ ਰਾਹ 'ਚ ਰੁਕ ਕੇ ਜਾਂ ਬੁਟੀਕ ਤੇ ਆ ਜਾਂਦੇ ਸੀਗੇ, ਵਧੀਆ ਵਲੋਗ ਹਨਾ ਵਧੀਆ ਬਣਦੇ ਸੀਗੇ। ਹੁਣ ਫਿਰ ਘਰੇ ਰਹਿ ਕੇ ਤਾਂ ਇਦਾਂ ਦੇ ਬਣਦੇ ਆ ਵੀ ਡੇਲੀ ਬਸ ਖਾ ਲਓ, ਪਕਾ ਲਓ ਤੇ ਇਹ ਕੰਮ ਕਾਰ ਹੀ ਆਪਾਂ ਹਨਾ ਕਰ ਦਿਖਾ ਸਕਦੇ ਆ। ਬਾਕੀ ਚਲੋ ਕੋਈ ਗੱਲ ਨਹੀਂ, ਤੁਸੀਂ ਸਾਥ ਦਿਓ ਆਪਣਾ ਵੱਧ ਤੋਂ ਵੱਧ ਤੇ ਆਪਾਂ ਵਧੀਆ ਤੋਂ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਤੇ ਨਾਲ ਬੁਟੀਕ ਦੀਆਂ ਵੀਡੀਓਜ਼ ਪਾਇਆ ਕਰਾਂਗੇ, ਨਾਲ ਆਪਾਂ ਹੋਰ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਵੀਡੀਓਜ਼ ਪਾਉਣ ਲਈ। ਤੇ ਬਾਕੀ ਤੁਹਾਡਾ ਸਾਥ ਦੀ ਲੋੜ ਆ ਤੇ ਬਹੁਤ ਜ਼ਿਆਦਾ ਪਿਆਰ, ਜਦੋਂ ਵਧੀਆ ਵਧੀਆ ਸੋਹਣੇ ਸੋਹਣੇ ਤੁਹਾਡੇ ਕਮੈਂਟ ਆਉਂਦੇ ਨੇ ਤਾਂ ਹੌਸਲਾ ਹੋਰ ਜ਼ਿਆਦਾ ਵੱਧਦਾ ਵਾ। ਤੇ ਤੁਹਾਨੂੰ ਪਤਾ ਹੀ ਆ, ਜਦੋਂ ਕੋਈ ਨੈਗੇਟਿਵ ਕਮੈਂਟ ਕਰਦਾ ਵਾ ਤਾਂ ਫਿਰ ਹਨਾ ਦਿਲ ਟੁੱਟ ਜਾਂਦਾ ਵਾ ਵੀ ਨਹੀਂ ਹੁਣ ਨਹੀਂ ਵੀਡੀਓਜ਼ ਪਾਉਣੀਆਂ। ਪਰ ਜਦੋਂ ਕੋਈ ਨਾ ਕੋਈ ਪੋਜ਼ੀਟਿਵ ਕਰਦਾ ਵਾ ਜਾਂ ਹਨਾ ਵਧੀਆ ਵੀ ਆਪਣੀ ਫੈਮਿਲੀ ਵਾਂਗ ਆਪਾਂ ਨੂੰ ਕੋਈ ਕੁਛ ਜਾਂ ਸਮਝਾਉਂਦਾ ਵਾ ਜਾਂ ਕੋਈ ਹੌਸਲਾ ਦਿੰਦਾ ਵਾ ਤਾਂ ਬਹੁਤ ਹੀ ਵਧੀਆ ਲੱਗਦਾ ਵਾ, ਵੀ ਇੱਕ ਹੌਸਲਾ ਹੀ ਹੁੰਦਾ ਵਾ। ਤੇ ਇੱਥੇ ਅੱਜ ਕੱਲ੍ਹ ਦੇਣ ਲੈਣ ਨੂੰ ਤਾਂ ਕਿਸੇ ਕੋਲੇ ਵੀ ਕੁਛ ਨਹੀਂ, ਸਭ ਦਾ ਆਪੋ ਆਪਣਾ ਹੀ ਮਸਾਂ ਚੱਲਦਾ ਵਾ। ਤੇ ਬਾਕੀ ਹੌਸਲਾ ਬਹੁਤ ਵੱਡੀ ਚੀਜ਼ ਆ, ਜਦੋਂ ਕੋਈ ਹੌਸਲਾ ਦੇ ਦੇਵੇ ਤਾਂ ਬਹੁਤ ਹੀ ਸਭ ਤੋਂ ਵੱਡਾ ਹੌਸਲਾ ਵਾ ਅੱਜ ਕੱਲ੍ਹ। ਬਸ ਹੌਸਲਾ ਹੀ ਆਪਾਂ ਤੁਰੇ ਫਿਰਦੇ ਆ, ਹੌਸਲਾ ਨਹੀਂ ਹਾਰਨਾ ਚਾਹੀਦਾ ਕਹਿ ਦਿੰਦੇ, ਪਰ ਕਦੇ ਕਦੇ ਬੰਦਾ ਹਾਰ ਜਾਂਦਾ ਵਾ। ਤੇ ਪਰ ਫੇਰ ਵੀ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਵਾਹਿਗੁਰੂ ਨਾਲ ਆ ਤੇ ਆਪਣੀ ਯੂਟਿਊਬ ਫੈਮਿਲੀ ਨਾਲ ਆ, ਆਪਾਂ ਫੇਰ ਨਹੀਂ ਹਾਰਦੇਗੇ। ਤੇ ਬਾਕੀ ਆਪਣੀ ਵੀਡੀਓ ਅੱਜ ਦੀ ਤੁਹਾਨੂੰ ਕਿੱਦਾਂ ਲੱਗੀ ਜਰੂਰ ਦੱਸਿਓ ਤੇ ਕਮੈਂਟ ਜਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜਰੂਰ ਕਰਿਆ ਕਰੋ। ਤੇ ਜਿਹੜੇ ਨਵੇਂ ਆਏ ਹੋ ਆਪਣੇ ਚੈਨਲ ਤੇ ਤੇ ਅੱਜ ਦੀ ਵੀਡੀਓ 'ਚ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਾਂ ਅੱਗੇ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਅੱਜ ਤੋਂ ਆਪਾਂ ਦੁਬਾਰੇ ਆਪਣਾ ਕੰਮ ਸਟਾਰਟ ਕਰ ਲਿਆ ਵਾ। ਕਹਿੰਦੇ ਹੁੰਦੇ ਆ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ ਹਨਾ, ਆਪਾਂ ਕਿਸੇ ਦੇ ਹੱਥ ਵੱਲੀ ਦੇਖੀ ਜਾਈਏ ਬੈਠੇ, ਅਗਲੇ ਦਾ ਕੋਈ ਪਤਾ ਨਹੀਂਗਾ ਕਦੋਂ ਕਿਹੜੇ ਟਾਈਮ ਤੇ ਕੋਈ ਵੀ ਬਦਲ ਜਾਂਦਾ ਅੱਜ ਕੱਲ੍ਹ। ਤੇ ਬਾਕੀ ਆਪਦਾ ਆਪ ਨੂੰ ਹੀ ਕਰਨਾ ਪੈਂਦਾ ਵਾ, ਆਪਣੇ ਬੱਚਿਆਂ ਲਈ ਆਪਾਂ ਨੂੰ ਕਰਨਾ ਹੀ ਪੈਣਾ ਵਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਤੇ ਚਲੋ ਠੀਕ ਆ ਜੀ, ਇਸੇ ਤਰ੍ਹਾਂ ਆਪਾਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਸਾਥ ਦੇਈ ਚੱਲੋ ਆਪਣਾ। ਤੇ ਇਸੇ ਤਰ੍ਹਾਂ ਆਪਾਂ ਅਗਲੀ ਵੀਡੀਓ ਨਿਊ ਲੈ ਕੇ ਆਵਾਂਗੇ ਤੁਹਾਡੇ ਲਈ ਤੇ ਮਿਲਦੇ ਆਪਾਂ ਨਿਊ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ।